ਸਰਹੱਦ ਪਾਰੋਂ ਨਸ਼ੇ ਦੀ ਤਸਕਰੀ ਬਦਸਤੂਰ ਜਾਰੀ ਹੈ। ਗੱਲ ਤਾਂ ਆਖ ਰਹੇ ਹਾਂ, ਜਲੰਧਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਹਦੇ ਚ ਤਿੰਨ ਕਿਲੋ ਹੈਰੋਇਨ ਜੋ ਕਿ ਪਾਕਿਸਤਾਨ ਤੋਂ ਆਈ ਸੀ, ਦਿੱਲੀ ਪਹੁੰਚਾਈ ਜਾਣੀ ਸੀ, ਇੱਕ ਡੀਲਰ ਨਾਲ ਐਸੋਸੀਏਟ ਸੀ, ਜਿਹਨੂੰ ਲੈ ਕੇ ਜਲੰਧਰ ਵਿਖੇ ਰੂਟ ਰੱਖਿਆ ਗਿਆ ਸੀਗਾ ਹੈਰੋਇਨ ਨੂੰ ਬਾਰਡਰ ਤੋਂ ਲੈ ਕੇ ਦਿੱਲੀ ਸਪਲਾਈ ਕਰਨ ਦਾ। ਸਰਾਜ ਨਾਂ ਦੇ ਵਿਅਕਤੀ ਨੂੰ ਜਲੰਧਰ ਪੁਲਿਸ ਨੇ ਕਾਬੂ ਕੀਤਾ ਹੈ। ਤਿੰਨ ਕਿਲੋ ਹੈਰੋਇਨ ਉਹਦੇ ਕੋਲ ਬਰਾਮਦ ਕੀਤੀ ਗਈ ਹੈ, ਦੋ ਪਿਸਟਲ ਬਰਾਮਦ ਕੀਤੇ ਗਏ ਨੇ। ਜਾਣਕਾਰੀ ਦੇ ਮੁਤਾਬਿਕ ਜਿਸ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕਰਦਾ ਕੀਤਾ, ਉਹ ਜਦੋਂ ਡਿਲੀਵਰੀ ਦੇਣ ਆਇਆ ਸੀ ਤੇ ਉਹਦੇ ਕੋਲ ਤਿੰਨ ਕਿਲੋ ਹੈਰੋਇਨ ਸੀ। ਪਿਛੋਕੜ ਦੀ ਜੇਕਰ ਉਹਦੀ ਗੱਲ ਕੀਤੀ ਜਾਵੇ ਤੇ ਬਾਰਾਂ ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਸਰਾਜ ਨਾਂ ਦਾ ਵਿਅਕਤੀ ਦੁਬਾਰਾ ਬਾਹਰ ਆਂਦਾ ਵੈ, ਉਸ ਤੋਂ ਬਾਅਦ ਫਿਰ ਤਸਕਰੀ ਜਿਹੜੀ ਹੈ ਹੈਰੋਇਨ ਦੀ, ਨਸ਼ੇ ਦੀ ਸਪਲਾਈ ਸ਼ੁਰੂ ਕਰਦਾ। ਹਾਲਾਂਕਿ ਇਹਦੇ ਵਿੱਚ ਇੱਕ ਵੱਡਾ ਖੁਲਾਸਾ ਇਹ ਹੋਇਆ ਕਿ ਜੈਪਾਲ ਭੁੱਲਰ, ਜਿਹਦਾ ਐਨਕਾਊਂਟਰ ਕੀਤਾ ਗਿਆ ਸੀ ਪੁਲਿਸ ਵੱਲੋਂ, ਉਹਦਾ ਇੱਕ ਸਾਥੀ ਜਿਹਨੂੰ ਰਾਈਟ ਹੈਂਡ ਵੀ ਕਿਹਾ ਜਾਂਦਾ ਹੈ, ਚੰਦੂ, ਜਿਹੜਾ ਦਸ ਸਾਲ ਦੇ ਕਰੀਬ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਦੁਬਾਰਾ ਫਿਰ ਬਾਹਰ ਆਉਣ ਤੋਂ ਬਾਅਦ ਇਸ ਮਾਮਲਿਆਂ ਦੇ ਵਿੱਚ, ਨਸ਼ੇ ਤਸਕਰੀ ਦੇ ਮਾਮਲਿਆਂ ਦੇ ਵਿੱਚ ਐਕਟਿਵ ਹੁੰਦਾ ਹੈ ਤੇ ਦੁਬਾਰਾ ਫਿਰ ਇਹ ਸਪਲਾਈ ਚੇਨ ਜਿਹੜੀ ਸ਼ੁਰੂ ਹੋ ਜਾਂਦੀ ਹੈ। ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ, ਤਿੰਨ ਕਿਲੋ ਹੈਰੋਇਨ ਉਹਦੇ ਕੋਲ ਬਰਾਮਦ ਹੋਈ ਹੈ। ਮੁੱਢਲੀ ਜਾਣਕਾਰੀ 'ਚ ਹਾਲੇ ਇਹੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਪਹਿਲਾਂ ਕਈ ਤਰੀਕੇ ਦੀਆਂ ਜਿਹੜੀਆਂ ਕਨਸਾਈਨਮੈਂਟ ਸੀ ਤੇ ਖਾਸ ਤੌਰ ਤੇ ਇਹ ਗੱਲ ਨਿਕਲ ਕੇ ਸਪਸ਼ਟ ਹੋ ਗਈ ਹੈ ਕਿ ਇਹ ਜਿਹੜੀ ਤਸਕਰੀ ਹੁੰਦੀ ਸੀਗੀ ਹੈਰੋਇਨ ਦੀ, ਇਹ ਸਰਹੱਦ ਪਾਰੋਂ ਹੁੰਦੀ ਸੀ। ਕੁਝ ਕੁ ਜਿਹੜੀ ਹੈਰੋਇਨ ਉਹ ਡਰੋਨ ਦੇ ਜ਼ਰੀਏ ਆਉਂਦੀ ਸੀ ਕਿਸੇ ਕੁ ਵੇਲੇ, ਉਸ ਤੋਂ ਬਾਅਦ ਜਿਹੜਾ ਹੈ ਕਿ ਇਹ ਦਰਿਆਵਾਂ ਦੇ ਜ਼ਰੀਏ, ਜਿਹੜੇ ਪਾਕਿਸਤਾਨ ਦੇ ਨਾਲ ਲੱਗਦੇ ਨੇ, ਉਹਨਾਂ ਦੇ ਜ਼ਰੀਏ ਜਿਹੜਾ ਹੈ ਕਿ ਇਹ ਹੈਰੋਇਨ ਦੀ ਸਪਲਾਈ ਕੀਤੀ ਜਾਂਦੀ ਸੀ।
ਇਹ ਸਾਰਜ ਬਾਊ ਕਰਕੇ ਅ, ਵਿਅਕਤੀ ਹੈ। ਇਹ ਬਾਰਾਂ ਸਾਲ ਜੇਲ੍ਹ ਕੱਟ ਕੇ ਆਇਆ ਹੈ, ਇੱਕ ਡੇਢ ਸਾਲ ਤੋਂ ਬਾਹਰ ਸੀਗਾ। ਜੈਪਾਲ ਭੁੱਲਰ ਦਾ ਐਸੋਸੀਏਟ ਹੈ ਤੇ ਉਹਦੇ ਪੁਰਾਣੇ ਐਸੋਸੀਏਟਸ ਜਿਹੜੇ ਜੈਪਾਲ ਗੈਂਗ ਦੇ ਸੀਗੇ, ਇੱਕ ਚੰਦੂ ਕਰਕੇ ਵੀ ਹੈ ਫਿਰੋਜ਼ਪੁਰ ਦਾ, ਇਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਇਹ ਦੋਨੋਂ ਬਾਰਾਂ ਸਾਲ ਜੇਲ੍ਹ ਕੱਟ ਕੇ ਆਏ ਹੈ and they are now involved in cross border narco trade. ਤੇ ਕਨਸਾਈਨਮੈਂਟਸ ਆਉਂਦੀ ਸੀਗੀਆਂ ਜੀ, ਕਨਸਾਈਨਮੈਂਟ ਵਾਇਆ ਡਰੋਨ ਜਾਂ ਰਿਵਰਾਈਨ ਗੈਪਸ ਤੋਂ ਆਉਂਦੀ ਸੀਗੀਆਂ ਤਰਨ ਤਾਰਨ ਤੇ ਫਿਰੋਜ਼ਪੁਰ ਏਰੀਆ ਤੇ ਅੱਗੇ ਡਿਲੀਵਰੀ ਦਿੰਦੇ ਸੀਗੇ। ਜਿਹੜੀ ਪਾਕਿਸਤਾਨ ਦੇ ਸਮਗਲਰਸ ਹਨ, ਦੋ ਸਮਗਲਰਸ, ਉਹ ਵੀ ਆਇਡੈਂਟੀਫਾਈ ਹੋਏ ਹੈ। ਟੈਕਨੀਕਲ ਇਨਪੁਟ ਹੈ ਸਾਡੇ ਕੋਲ, ਕੰਸਰਨਡ ਅਥਾਰਟੀਜ਼ ਨੂੰ ਉਹ ਦੱਸ ਦਿੱਤਾ ਗਿਆ ਹੈ। ਤੇ ਇਹ ਕਨਸਾਈਨਮੈਂਟ ਜਿਹੜੀ ਹੈ, along with two weapons, country made weapons ਬੱਤੀ ਬੋਰ ਦੇ, ਇਹਨਾਂ ਨੇ ਦਿੱਲੀ ਦੀ ਇੱਕ ਪਾਰਟੀ ਸੀ, ਉਹਨਾਂ ਨੂੰ ਦੇਣੇ ਸੀ।
ਅ, ਇਸ ਮਾਮਲੇ ਦੇ ਵਿੱਚ ਇਹ ਅ, ਬਾਰਾਂ ਸਾਲ ਜੇਲ੍ਹ ਦੇ ਵਿੱਚ ਬੰਦ ਰਿਹਾ ਹੈਗਾ।
ਅ, ਨੌ ਪਰਚੇ ਦਰਜ ਹੈ ਜੀ ਇਹਦੇ ਉੱਤੇ ਤੇ murder, attempt to murder, armed robbery, highway robbery, ਇਸ ਤਰ੍ਹਾਂ ਦੇ ਮੁਕੱਦਮੇ ਔਰ ਐਕਸਟੋਰਸ਼ਨ ਵੀ ਕਰਦੇ ਹੈ ਜੀ ਇਹ।
ਅ, ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਡਰੋਨ ਦੇ ਰਾਹੀਂ ਅ, ਜਿਹੜੀ ਉੱਥੋਂ ਹੀਰੋਇਨ ਮੰਗਾਈ ਜਾਂਦੀ ਸੀਗੀ, ਕਿਉਂਕਿ ਪਿੱਛੇ ਵੀ ਅ, ਕਾਫੀ ਸਮਗਲਰ ਪਕੜੇ ਗਏ ਹੈ ਔਰ ਜਿਹੜਾ ਚੰਦੂ ਹੈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਜਿਹੜਾ ਆਪਰੇਟ ਕਰ ਰਿਹਾ ਉਹ ਗੈਂਗ ਨੂੰ, ਤੇ ਉਹ ਕਿਵੇਂ ਲੀਡ ਕਰ ਰਹੇ ਸੀਗੇ ਇਸ ਅ, ਪੂਰੇ ਨੈਕਸਸ ਨੂੰ?
ਜੀ। ਜਦੋਂ ਜ- ਜਦ ਜੇਲ੍ਹ 'ਚ ਰਹਿ ਕੇ ਨਾ ਜੀ, ਇਹਨਾਂ ਦੇ ਕੋਈ ਨਾ ਕੋਈ ਲਿੰਕ ਨਿਕਲ ਆਉਂਦੇ ਹੈ ਅਕ੍ਰੋਸ ਦਾ ਬਾਰਡਰ। ਫਿਰ ਜਦ ਵੀ ਕੋਈ ਬੇਲ ਤੇ ਆਏ, ਪੈਰੋਲ ਤੇ ਆਏ, ਤੇ ਉਹਨਾਂ ਨੂੰ ਐਕਸਪਲੋਇਟ ਕਰਦੇ ਹੈ। That is the only case.
ਤੇ ਅ, ਇਹਨੇ ਅ, ਜਿਹੜੀ ਪਕੜੀ ਗਈ ਹੀਰੋਇਨ ਨੇ ਤਿੰਨ ਕਿਲੋ ਹੈ, ਫਿਲਹਾਲ ਇਹਨੇ ਕਿੰਨੀ ਦੇਣੀ ਸੀਗੀ ਇੱਕ?
ਇਹਨੇ ਤਿੰਨ ਦੇ ਤਿੰਨ ਦੇ ਦੇਣੀ ਸੀਗੀ।
ਹੋਰ ਵੀ ਕੰਸਾਈਨਮੈਂਟ ਸੀ ਇਸ ਦੇ ਨਾਲ?
ਕੰਸਾਈਨਮੈਂਟ ਹੋਰ ਵੀ ਸੀਗੀਆਂ, ਇਨਵੈਸਟੀਗੇਸ਼ਨ ਜਾਰੀ ਹੈ। ਇੰਟਰੋਗੇਸ਼ਨ 'ਚ ਜਿਹੜੀ ਵੀ ਚੀਜ਼ ਆਊਗੀ, ਕੋਈ ਹੋਰ ਜਦ ਵੀ ਫੜਿਆ ਜਾਊਗਾ, ਤੁਹਾਨੂੰ ਦੱਸ ਦਿੱਤਾ ਜਾਊ।
ਔਰ ਹਥਿਆਰ ਜੋ ਬਰਾਮਦ ਹੋਏ ਨੇ?
ਹਥਿਆਰ ਇੱਕ ਕੰਟਰੀ ਮੇਡ ਵੈਪਨ ਹੈ, ਬੱਤੀ ਬੋਰ ਦੇ ਪਿਸਟਲਸ ਹੈ, ਕੁਝ ਲਾਈਵ ਐਮੂਨੀਸ਼ਨ ਵੀ ਹੈ।
ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲੰਧਰ ਪੁਲਿਸ ਇੰਟਰੋਗੇਸ਼ਨ ਦੇ ਦੌਰਾਨ ਜਿਹੜਾ ਮੁਲਜ਼ਮ ਕਾਬੂ ਕੀਤਾ ਹੈ, ਉਹਦੇ ਕਿਸ ਤਰੀਕੇ ਦੇ ਤੱਥ ਲਿਆ ਕੇ ਸਾਹਮਣੇ ਪੇਸ਼ ਕਰਦੀ ਹੈ, ਕਿਉਂਕਿ ਪੁਲਿਸ ਨੇ ਗੱਲ ਆਖੀ ਹੈ ਕਿ ਇਸ ਤੋਂ ਪਹਿਲਾਂ ਵੀ ਹੋਰ ਕਈ ਜਿਹੜੇ ਕਿ ਮਾਮਲਿਆਂ ਦੇ ਵਿੱਚ ਇਹ ਹੈਰੋਇਨ ਉੱਥੋਂ ਆਈ ਹੈ ਤੇ ਟਾਰਗੇਟ ਆਡੀਅੰਸ ਖਾਸ ਤੌਰ ਤੇ ਇਸ ਹੈਰੋਇਨ ਕਿਹਦੇ ਕੋਲ ਜਾਣੀ ਸੀ, ਕਿਸ ਤਰੀਕੇ ਦੇ ਨਾਲ ਸਾਰੀ ਸਪਲਾਈ ਚੇਨ ਚੱਲਦੀ ਸੀ, ਵੱਡੇ ਖੁਲਾਸੇ ਹੋਣ ਦੀ ਉਮੀਦ ਬਣੀ ਹੋਈ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News, ਜਲੰਧਰ।